2009 ਵਿੱਚ ਵਾਪਰੇ ਵਿਆਨਾ ਕਾਂਡ ਦੇ ਸਬੰਧ ਵਿੱਚ ਰਵਿਦਾਸੀਆ ਕੌਮ ਦੇ ਕੁਝ ਯੋਧੇ ਜੇਲ੍ਹ ਗਏ ਹੋਏ ਹਨ, ਜਿਨ੍ਹਾਂ ਵਿੱਚ ਜਲੰਧਰ ਦੇ ਕਾਕੀ ਪਿੰਡ ਦੇ ਵੀ ਪੰਜ ਯੋਧੇ ਸ਼ਾਮਿਲ ਸਨ। ਖੁਸ਼ੀ ਦੀ ਗੱਲ ਹੈ ਕਿ ਇਨ੍ਹਾਂ ਪੰਜ ਯੋਧਿਆਂ ਦੀ ਪੱਕੀ ਜ਼ਮਾਨਤ ਹੋ ਚੁੱਕੀ ਹੈ ਅਤੇ ਇਨ੍ਹਾਂ ਦਾ ਰਵਿਦਾਸੀਆ ਕੌਮ ਦੀਆਂ ਸੰਗਤਾਂ ਵੱਲੋਂ ਪਿੰਡ ਪਹੁੰਚਣ ਤੇ ਫੁੱਲਾਂ ਦੇ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ, ਜਿਸ ਤੋਂ ਬਾਅਦ ਸਾਰੇ ਭਰਾ ਸੰਗਤਾਂ ਸਮੇਤ ਗੁਰੂ ਘਰ ਵਿਖੇ ਨਤਮਸਤਕ ਹੋਏ। ਦੱਸ ਦਈਏ ਕਿ ਇਨ੍ਹਾਂ ਪੰਜਾਂ ਨੂੰ ਵੀ ਵਿਆਨਾ ਕਾਂਡ ਖਿਲਾਫ ਰਵਿਦਾਸੀਆ ਕੌਮ ਵੱਲੋਂ ਕੀਤੇ ਗਏ ਪ੍ਰਦਰਸ਼ਨ ਦੌਰਾਨ ਗ੍ਰਿਫਤਾਰ ਕੀਤਾ ਗਿਆ ਸੀ।
ਜੈ ਗੁਰਦੇਵ, ਧੰਨ ਗੁਰਦੇਵ। ਸਾਰੇ ਹੀ ਸਤਿਕਾਰਯੋਗ ਵੀਰਾਂ ਨੂੰ, ਭੈਣਾਂ ਨੂੰ, ਜੋ ਵਿਆਨਾ ਕਾਂਡ 2009 ਵਿਖੇ ਜੋ ਸਾਡੇ ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਜੀ ਦੀ ਜੋ ਸ਼ਹਾਦਤ ਹੋਈ ਸੀ, ਉਸ ਵੇਲੇ ਜੋ ਸਾਡੇ ਪੰਜ ਵੀਰ ਜੋ ਕਾਕੀ ਪਿੰਡ ਦੇ ਵਿੱਚੋਂ ਜਿਨ੍ਹਾਂ ਦੇ ਪਰਚੇ ਪਏ ਸੀ, ਉਹਨਾਂ ਨੂੰ 5-5 ਸਾਲ ਦੀ ਜੋ ਸਜ਼ਾ ਹੋਈ ਸੀ, ਅੱਜ ਉਹਨਾਂ ਦੀ ਜ਼ਮਾਨਤ ਸਾਡੇ ਵੀਰਾਂ ਦੀ ਹੋਈ ਆ। ਅੱਜ ਸਾਨੂੰ ਸਾਰਿਆਂ ਨੂੰ ਬਹੁਤ ਇਹ ਖੁਸ਼ੀ ਆ ਕਿ ਸਾਡਾ ਸਾਰਾ ਆਪਣਾ ਕਾਕੀ ਪਿੰਡ ਜੋ ਸਾਡੀ ਸਾਰੀ ਸੰਗਤ ਆ, ਅੱਜ ਇੱਥੇ ਸਾਰੀ ਇਕੱਠੀ ਹੋਈ ਹੈ ਉਹਨਾਂ ਦਾ ਸਵਾਗਤ ਕਰਨ ਲਈ। ਅੱਜ ਉਹ ਸਾਡੇ ਵੀਰ ਹੁਣ ਆ ਰਹੇ ਆ, ਕੁਛ ਹੀ ਮਿੰਟਾਂ ਸਕਿੰਟਾਂ ਦੇ ਵਿੱਚ ਉਹਨਾਂ ਨੇ ਵੀਰਾਂ ਨੇ ਸਾਡੇ ਕੋਲ ਆਉਣਾ ਆ। ਅਸੀਂ ਉਹਨਾਂ ਦਾ ਸਾਰਿਆਂ ਨੇ ਸਵਾਗਤ ਕਰਨਾ ਆ। ਅਸੀਂ ਸਾਰੇ ਇਸੀ ਕਰਕੇ ਅੱਜ ਇਕੱਠ ਕੀਤਾ ਹੈ। ਸਾਡੇ ਅੱਜ ਕੌਮ ਦੇ ਯੋਧੇ ਆ ਰਹੇ ਹੈ, ਉਹਨਾਂ ਦੀ ਆਉਣ ਦੀ ਖੁਸ਼ੀ ਵਿੱਚ ਅੱਜ ਸਾਰੇ ਇਕੱਠੇ ਹੋਏ ਆ। ਸਾਰਿਆਂ ਨੂੰ ਜੈ ਗੁਰਦੇਵ, ਧੰਨ ਕੌਮ ਦੇ ਯੋਧੇ ਜਿੰਦਾਬਾਦ, ਕੌਮ ਦੇ ਯੋਧੇ ਜਿੰਦਾਬਾਦ।
ਗੁਰਦੇਵ।
ਵਿਆਨਾ ਕਾਂਡ ਦੇ ਸੰਘਰਸ਼ੀ ਯੋਧੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਆਨਾ ਕਾਂਡ ਦੇ ਸੰਘਰਸ਼ੀ ਯੋਧੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਮਨਦੀਪ ਜੱਸਲ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਜੋ ਬੋਲੇ ਸੋ ਨਿਰਭੈ। ਜੋ ਬੋਲੇ ਸੋ ਨਿਰਭੈ। ਰਵਿਦਾਸੀਆ ਕੌਮ ਦੇ ਯੋਧੇ ਜਿੰਦਾਬਾਦ! ਰਵਿਦਾਸੀਆ ਕੌਮ ਦੇ ਯੋਧੇ ਜਿੰਦਾਬਾਦ!
ਮਨਦੀਪ ਕੁਮਾਰ ਜੱਸਲ ਜਿੰਦਾਬਾਦ! ਮਨਦੀਪ ਕੁਮਾਰ ਜੱਸਲ ਜਿੰਦਾਬਾਦ! ਵਿਆਨਾ ਕਾਂਡ ਦੇ ਸੰਘਰਸ਼ੀ ਯੋਧੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਿਆਨਾ ਕਾਂਡ ਦੇ ਸੰਘਰਸ਼ੀ ਯੋਧੇ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਜੋ ਬੋਲੇ ਸੋ ਨਿਰਭੈ।
ਮਹਾਰਾਜ ਕੀ ਜੈ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।